ਭੇਤ ਦੱਸ ਦੇ ਰੋਗੀਆਂ ਨਿਭਾਉਣ ਦਾ। ਭੱਠਲ ਨਿਮਾਣਿਆਂ ਦੀ ਚਰਨਾਂ ਤੋਂ ਦੂਰ ਨਾ ਕਰੀਂ, ਤੂੰ ਚਰਨਾਂ ਤੋਂ ਦੂਰ ਨਾ ਕਰੀਂ, ਤੂੰ ਚਰਨਾਂ ਤੋਂ ਦੂਰ ਨਾ ਕਰੀਂ।
ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ, ਕਹੁ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇਈ। ਸਾਰੀ ਸੰਗਤ ਇੱਕ ਵਾਰ ਪਿਆਰ ਵਿੱਚ ਆਓ ਤੇ ਕਹਿ ਦਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਆਪ ਜੀ ਨੇ ਸੁਭਾਗ ਭਰੀ ਘੜੀ ਜਿਹੜੀ ਹੈ, ਉਹ ਦਾਸਾਂ ਦੀ ਝੋਲੀ ਪਾਈ ਹੈ। ਆਪਣੇ ਚਰਨਾਂ ਦੇ ਨਾਲ ਸੁਰਤੀਆਂ ਜੋੜਨ ਦੀ ਆਪ ਜੀ ਕਿਰਪਾਲਤਾ ਕਰਨਾ। ਇਸ ਸਾਲਾਨਾ ਜਿਹੜਾ ਸਮਾਗਮ ਹੈ, ਉਸ ਨੂੰ ਮਨਾਉਣ ਦਾ ਕੇਵਲ ਤੇ ਕੇਵਲ ਇੱਕੋ ਮਨੋਰਥ ਹੈ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਸਿਫਤਾਂ ਕਰ ਸਕੀਏ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਖੋਕੇ ਡੇਰਾ ਬਾਬਾ ਨਾਨਕ ਦੇ ਰੰਧਾਵਾ ਪਰਿਵਾਰ ਵੱਲੋਂ ਸ਼ਹੀਦ ਬਾਬਾ ਸਿੱਧ ਸੋ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਰੌਣਕਾਂ ਨੂੰ ਭਾਗ ਲੱਗੇ ਹਨ, ਕਿਉਂਕਿ ਬਾਬਾ ਸਿੱਧ ਸੋ ਸਾਹਿਬ 12ਵੀਂ ਸਦੀ ਦੇ ਸ਼ਹੀਦ ਹਨ। ਉਹਨਾਂ ਦੀ ਯਾਦ ਵਿੱਚ ਅੱਜ ਪੱਖੋਕੇ ਡੇਰਾ ਬਾਬਾ ਨਾਨਕ ਦੀ ਸੰਗਤ ਉਹਨਾਂ ਦੀ ਯਾਦ ਨੂੰ ਤਾਜ਼ਾ ਕਰ ਰਹੀ ਹੈ ਤੇ ਸਾਰਾ ਰੰਧਾਵਾ ਪਰਿਵਾਰ ਉੱਥੇ ਹਾਜ਼ਰ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਿੱਧ ਸੋ ਰੰਧਾਵਾ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ ਔਰ ਸੰਗਤ ਬੜੀ ਹੁੰਮ ਹੁਮਾ ਕੇ ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਜਲੰਧਰ, ਕਪੂਰਥਲਾ ਔਰ ਇਹ ਬਿਲਕੁਲ ਜਿਹੜਾ ਗੁਰਦੁਆਰਾ ਸਾਹਿਬ ਹੈ ਕਰਤਾਰਪੁਰ ਕੋਰੀਡੋਰ ਦੇ ਲਾਗੇ ਹੋਣ ਕਰਕੇ ਇੱਥੇ ਜਿਹੜੀ ਹੈ ਪੂਰੇ ਭਾਰਤ ਹੀ ਨਹੀਂ, ਪੂਰੇ ਵਿਸ਼ਵ ਚੋਂ ਸੰਗਤ ਆਉਂਦੀ ਹੈ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ।
ਔਰ ਅਸੀਂ ਆਪਣੇ ਆਪ ਨੂੰ ਬੜਾ ਸੁਭਾਗਾ ਮੰਨਦੇ ਹਾਂ ਕਿ ਸਾਡੀ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਇਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਔਰ NRI ਵੀਰਾਂ ਦਾ ਧੰਨਵਾਦ ਕਰਦੀ ਹੈ ਕਮੇਟੀ, ਜਿਹਦੇ ਹੌਸਲੇ ਦੇ ਨਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੋਈ ਇਹ ਉਮੀਦ ਕਰਦੀ ਹੈ ਕਿ ਜਿਹੜੀਆਂ ਨਵੀਆਂ ਇਮਾਰਤਾਂ ਬਣਨੀਆਂ ਨੇ, ਉਹਦੇ ਵਿੱਚ ਵੀ ਇਹ ਪਰਿਵਾਰ ਵੱਧ ਚੜ੍ਹ ਕੇ ਹਿੱਸਾ ਲੈਣ। ਬੜੇ ਨਾਮਵਰ ਢਾਡੀ ਜਥੇ ਆ ਰਹੇ ਨੇ, ਉਹਨਾਂ ਦੇ ਬਹਿਣ ਦੇ ਵਾਸਤੇ ਜਦੋਂ ਸਮਾਂ ਪਹਿਲੋਂ ਆ ਜਾਣ ਤੇ ਇੱਕ ਵੱਖਰਾ ਕਮਰਾ ਉਹਨਾਂ ਦੇ ਆਓ ਭਗਤ ਵਾਸਤੇ ਹੋਵੇ, ਜਿੱਥੇ ਉਹ ਬੈਠ ਸਕਣ, ਵਿਚਾਰ ਕਰ ਸਕਣ। ਇਹ ਵੀ ਅਰਦਾਸ ਕਰਦੀ ਹੈ NRI ਭਰਾਵਾਂ ਅੱਗੇ ਔਰ ਇੱਦਾਂ ਹੀ ਮੇਲਾ ਲੱਗਦਾ ਰਹੇ। ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਕੱਲ੍ਹ ਰੋਜ਼ਾ ਤੋਂ ਜਿਹੜਾ ਸੀ ਦਸਤਾਰ ਇੰਗਲੈਂਡ ਤੋਂ ਪੁੱਤਰ ਸਵਰਗੀ ਸਰਦਾਰ ਇਸ ਤੋਂ ਨਿਹਾਲ। ਨਹੀਂ, ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਸੋ ਨਿਹਾਲ। ਉਚੇਚੇ ਤੌਰ ਤੇ ਆਏ ਨੇ, ਉਹਨਾਂ ਨੂੰ ਵੀ ਇਸ ਤੋਂ ਬਾਅਦ ਪੁੱਤਰ ਦਾ ਸਵਰਗੀ ਸਰਦਾਰ ਸਰਦੂਲ ਸਿੰਘ ਜੀ। ਸ੍ਰੀ ਅਕਾਲ। ਸਰਦਾਰ ਪ੍ਰੀਤ ਮੱਲੀ ਜੀ ਆਸਟ੍ਰੇਲੀਆ ਤੋਂ, ਪੁੱਤਰ ਸਵਰਗੀ ਸਰਦਾਰ ਰਣਜੀਤ ਸਿੰਘ ਜੀ।
ਇੱਕ ਮਿੰਟ।
ਇੰਗਲੈਂਡ ਤੋਂ ਚੜ੍ਹਦੀ ਕਲਾ ਦੀ ਅਰਦਾਸ ਕਰਾ ਕੇ ਨੇ।
ਸਾਹਮਣੇ। ਇੱਧਰ ਸਾਈਡ। ਆ ਸ਼ੋਟ ਕਰ ਲਓ।
ਹੋ ਗਈ ਤੇਰੀ। ਕਮੇਟੀ ਵੱਲੋਂ ਬੇਨਤੀ।
ਵਾਹਿਗੁਰੂ ਜੀ।
ਬੇਟੀ ਪ੍ਰਭਜੀਤ ਕੌਰ ਆਸਟ੍ਰੇਲੀਆ ਤੋਂ, ਪੁੱਤਰ ਸਰਦਾਰ ਹਰਪਾਲ ਸਿੰਘ ਜੀ। ਬੋਲੇ ਸੋ ਨਿਹਾਲ।
ਸਮਾਧੀਆਂ ਲਿਖੀਆਂ ਨਾਲ ਖੂਨ ਦੇ।
ਤੇ ਕਿਰਣਜੀਤ ਵਿਚਾਰੇ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਵੀ ਲੜਿਆ, ਸਾਡੇ ਆਣ ਕੇ ਮੇਰਾ ਵੀ ਲੜਿਆ।